ਧਮਾਕਾ ਬਹੁਤ ਪਿਆ, ਧਮਾਕਾ, ਅਸੀਂ ਤਾਂ ਡਰ ਗਏ ਇੱਕ ਲਖਤ। ਉਹ ਤਾਂ ਬਾਹਰ ਜਦ ਰੌਲਾ ਪਿਆ, ਜਦ ਫਿਰ ਡੰਡ ਪਾਈ ਸਭ ਨੂੰ, ਆ ਜਾਓ ਭਾਈ, ਆ ਜਾਓ ਭਾਈ। ਅੰਦਰ ਤਾਂ ਗਏ ਹੀ ਨਹੀਂ, ਦੇਖੇ ਨਹੀਂ, ਕਹਿੰਦੇ ਸਿਲੰਡਰ ਫਟ ਗਿਆ, ਸਿਲੰਡਰ ਫਟ ਗਿਆ।
मैं अंदर न्याणे लेके सो रही थी जी, फिर एकदम धमाका सी आई, फिर मैं अपने जल्दी जल्दी में उठी, मैं न्याणे लेके फिर बाहर भज्जी जी। आंटी जल गई हैं, मुंडे भी जले हुए हैं, अंकल भी जले हुए हैं थोड़े।
ਘਰ 'ਚ ਹੋਇਆ ਜ਼ਬਰਦਸਤ ਧਮਾਕਾ, ਅੱਗ 'ਚ ਝੁਲਸੇ ਪਤੀ ਪਤਨੀ, ਚਾਰੇ ਪਾਸੇ ਫੈਲੀ ਦਹਿਸ਼ਤ, ਮਜ਼ਬੂਤ ਕੰਧਾਂ ਵੀ ਹੋਈਆਂ ਢਹਿ ਢੇਰੀ। ਜੀ ਹਾਂ, ਅਚਾਨਕ ਘਰ ਦੇ ਵਿੱਚ ਧਮਾਕਾ ਹੋ ਗਿਆ ਤੇ ਇਸ ਦੇ ਨਾਲ ਚਾਰੇ ਪਾਸੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਲੋਕ ਘਰਾਂ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਗਏ। ਤੇ ਜਦੋਂ ਲੋਕਾਂ ਨੇ ਵੇਖਿਆ ਤਾਂ ਇੱਕ ਮਕਾਨ ਦੀਆਂ ਕੰਧਾਂ ਢਹਿ ਢੇਰੀ ਹੋਈਆਂ ਪਈਆਂ ਸੀ ਤੇ ਇਹਨਾਂ ਵਿੱਚੋਂ ਇੱਕ ਬਹੁਤ ਮਜ਼ਬੂਤ ਦੱਸੀ ਜਾਂਦੀ 9 ਇੰਚ ਦੀ ਕੰਧ ਵੀ ਟੁਕੜੇ ਟੁਕੜੇ ਹੋ ਗਈ ਤੇ ਇਸ ਦੇ ਟੁਕੜੇ ਕਾਫੀ ਦੂਰ ਤੱਕ ਫੈਲੇ ਹੋਏ ਵਿਖਾਈ ਦਿੱਤੇ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਘਰ ਦੇ ਵਿੱਚ ਮੌਜੂਦ ਪਤੀ ਪਤਨੀ ਅੱਗ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਤਾਂ ਉੱਥੋਂ ਉਹਨਾਂ ਨੂੰ ਮੋਹਾਲੀ ਦੇ 6 ਫੇਜ਼ ਦੇ ਸਰਕਾਰੀ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ। ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਵੀ ਦਿੱਤੀ ਤਾਂ ਤੁਰੰਤ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚੇ ਤੇ ਉਹਨਾਂ ਅੱਗ ਤੇ ਕਾਬੂ ਪਾਇਆ।
मैं अंदर न्याणे लेके सो रही थी जी, फिर एकदम धमाका सी आई, फिर मैं अपने जल्दी जल्दी में उठी, मैं न्याणे लेके फिर बाहर भज्जी जी। फिर बाहर आग सी जल रही, फिर आंटी उधर मोरे बड़े मैं आवाज़ मारी, मैं आंटी इधर भाजिए, इधर भाजिए जल्दी। फिर मुझे नहीं पता जी कैसे हुआ कैसे नहीं लगा, ये मुझे नहीं पता है जी।
दीवार कैसे गिरी?
अब ये नहीं पता है जी, बस मैं उठी तो आग लगी हुई थी, ये गिरी हुई थी जी दीवारें। मैं न्याणे लेके सो रही थी जी।
आग किससे लगी है? सिलेंडर से?
आग तो कह रही है कि मैं चाय बना रही चूल्हे पे तो एकदम वो लगी हैगी जी। अब ये नहीं पता किससे लगी कैसे लगी, अभी नहीं पता हमें जी। हाँ जी।
कोई जख्मी हुए?
हाँ जी, आंटी जल गई हैं, मुंडे भी जले हुए हैं, अंकल भी जले हुए हैं थोड़े। हाँ जी, आंटी के पैर और सब जली हुई है जी, बाल भी जल गई है।
वो भी यहीं थे?
हाँ जी, वो वही चाय बना रही थी अंदर।
ਧਮਾਕਾ ਬਹੁਤ ਪਿਆ, ਧਮਾਕਾ, ਅਸੀਂ ਤਾਂ ਡਰ ਗਏ ਇੱਕ ਲਖਤ ਵੀ ਗੱਡੀਆਂ ਦਾ ਹੋ ਗਿਆ ਕਿਆ, ਕੋਈ ਛੱਤ ਗਿਰ ਗਈ, ਕਿਆ ਹੋ ਗਿਆ। ਉਹ ਤਾਂ ਬਾਹਰ ਜਦ ਰੌਲਾ ਪਿਆ, ਜਦ ਫਿਰ ਡੰਡ ਪਾਈ ਸਭ ਨੂੰ, ਆ ਜਾਓ ਭਾਈ, ਆ ਜਾਓ ਭਾਈ, ਐਕਣਾ ਹੋ ਗਈ, ਐਕਣਾ ਹੋ ਗਈ। ਅੰਦਰ ਤਾਂ ਗਏ ਹੀ ਨਹੀਂ, ਦੇਖੇ ਨਹੀਂ, ਕਹਿੰਦੇ ਸਿਲੰਡਰ ਫਟ ਗਿਆ, ਸਿਲੰਡਰ ਫਟ ਗਿਆ। ਹੁਣ ਇਹ ਨਹੀਂ ਪਤਾ ਵੀ ਕਿਆ ਕਰਿਆ ਇਹਨਾਂ ਨੇ, ਅੰਦਰ ਜਾ ਕੇ ਪਤਾ ਲੱਗੂਗਾ ਹੁਣ ਦੇਖਦੇ ਹਾਂ। ਹੈਂ, ਉਹ ਤਾਂ ਵਿਚਾਰੇ ਹਸਪਤਾਲ ਗਏ, ਲੈ ਗਏ ਤੁਸੀਂ, ਧੰਨਵਾਦ ਤੁਹਾਡਾ, ਬਹੁਤ ਕੁਛ ਕਰਿਆ ਤੁਸੀਂ ਉਹਨਾਂ ਵਾਸਤੇ। ਹਾਂ।
ਇਹ ਘਟਨਾ ਮੋਰਿੰਡਾ ਦੇ ਵਾਰਡ ਨੰਬਰ 15 ਦੇ ਵਿੱਚ ਬਣੇ ਇੱਕ ਘਰ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇਹ ਜ਼ਬਰਦਸਤ ਧਮਾਕਾ ਹੋਇਆ ਹੈ ਤੇ ਲੋਕ ਸਹਿਮੇ ਹੋਏ ਦੱਸੇ ਜਾ ਰਹੇ ਨੇ। ਹਾਲਾਂਕਿ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਧਮਾਕਾ ਸਿਲੰਡਰ ਦੇ ਫਟਣ ਨਾਲ ਹੋਇਆ ਹੈ, ਲੇਕਿਨ ਫਾਇਰ ਬ੍ਰਿਗੇਡ ਕਰਮਚਾਰੀਆਂ ਦਾ ਇਹ ਕਹਿਣਾ ਹੈ ਕਿ ਇਸ ਬਾਰੇ ਕੁਝ ਵੀ ਸਪਸ਼ਟ ਨਹੀਂ ਕਿਹਾ ਜਾ ਸਕਦਾ ਕਿਉਂਕਿ ਸਿਲੰਡਰ ਸਾਬਤ ਸਬੂਤਾ ਬਾਹਰ ਕੱਢਿਆ ਗਿਆ।
ਸਾਨੂੰ ਸੂਚਨਾ ਪ੍ਰਾਪਤ ਹੋਈ ਹੈ ਜੀ, ਰੰਧਾਵਾ ਜਿੰਮ ਨੇੜੇ ਇੱਕ ਘਰ 'ਚ ਸਿਲੰਡਰ ਨੂੰ ਅੱਗ ਲੱਗ ਗਈ, ਜਿਹਦੀ ਪਾਲਣਾ ਕਰਦੇ ਹੋਏ ਅਸੀਂ ਮੌਕੇ 'ਤੇ ਫਾਇਰ ਟੈਂਡਰ ਲੈ ਕੇ ਪਹੁੰਚੇ ਜੀ। ਜੋ ਸਿਲੰਡਰ ਨੂੰ ਅੱਗ ਲੱਗੀ ਸੀ, ਅਸੀਂ ਉਹ ਸਿਲੰਡਰ ਨੂੰ ਅੱਗ ਬੰਦ ਕਰਕੇ ਸਿਲੰਡਰ ਬਾਹਰ ਕੱਢ ਲਿਆ। ਇੱਥੇ ਮਾਲਕਾਂ ਦੇ ਦੱਸਣ ਅਨੁਸਾਰ ਕੋਈ ਬਲਾਸਟ ਹੋਇਆ, ਸਿਲੰਡਰ ਹੋ ਸਕਦਾ ਜਾਂ ਕੁਝ ਹੋਰ ਹੋ ਸਕਦਾ, ਉਹਦੇ ਬਾਰੇ ਅਸੀਂ ਪੁਖਤਾ ਕੁਝ ਦੱਸ ਨਹੀਂ ਸਕਦੇ। ਬਲਾਸਟ ਹੋਣ ਕਰਕੇ ਘਰ ਦਾ ਕਾਫੀ ਨੁਕਸਾਨ ਹੋ ਗਿਆ ਜੀ। ਅੱਗ 'ਤੇ ਪੂਰਾ ਕਾਬੂ ਪਾ ਲਿਆ ਗਿਆ ਜੀ।
ਜੀ, ਫਾਇਰ ਸਟੇਸ਼ਨ ਮੋਰਿੰਡਾ ਤੋਂ ਸੂਚਨਾ ਪ੍ਰਾਪਤ ਹੋਈ ਕਿ ਰੰਧਾਵਾ ਜਿੰਮ ਦੇ ਕੋਲੇ ਘਰੇ ਅੱਗ ਨੂੰ ਘਰ 'ਚ ਅੱਗ ਲੱਗੀ ਹੋਈ ਹੈ ਜੀ। ਸੂਚਨਾ ਦੀ ਪਾਲਣਾ ਕਰਦੇ ਹੋਏ ਅਸੀਂ ਫਾਇਰ ਟੈਂਡਰ ਲੈ ਕੇ ਤੁਰੰਤ ਪਹੁੰਚੇ ਜੀ। ਇੱਥੇ ਆ ਕੇ ਦੇਖਿਆ ਜੀ, ਸਿਲੰਡਰ ਨੂੰ ਅੱਗ ਪਈ ਹੋਈ ਸੀਗੀ ਜੀ। ਉਹ ਅਸੀਂ ਆਪਣਾ ਅੱਗ 'ਤੇ ਕਾਬੂ ਪਾ ਕੇ ਸਿਲੰਡਰ ਨੂੰ ਬਾਹਰ ਕੱਢ ਦਿੱਤਾ ਗਿਆ ਜੀ। ਕੁਝ ਕਹਿਣ 'ਚ ਵੀ ਆ ਰਿਹਾ ਜੀ ਕੁਝ ਫਟਿਆ ਗਿਆ ਜੀ, ਉਹ ਅਸੀਂ ਪੁਖਤਾ ਸਬੂਤ ਨਹੀਂ ਸਾਡੇ ਕੋਲ ਵੀ ਕੀ ਫਟਿਆ ਗਿਆ ਜੀ, ਉਹਦੇ ਬਾਰੇ ਅਸੀਂ ਕੁਝ ਦੱਸ ਨਹੀਂ ਜੀ ਸਕਦੇ। ਅਤੇ ਜੇ ਫਟਣ ਦੇ ਕਰਕੇ ਘਰ ਦਾ ਕਾਫੀ ਨੁਕਸਾਨ ਹੋ ਗਿਆ ਜੀ।
ਸਿਲੰਡਰ ਸਾਬਤ?
ਹਾਂਜੀ, ਸਿਲੰਡਰ ਅਸੀਂ ਸਾਬਤਾ ਬਾਹਰ ਕੱਢਤਾ ਜੀ।
ਤਸਵੀਰਾਂ ਸਾਫ਼ ਵੇਖੀਆਂ ਜਾ ਸਕਦੀਆਂ ਨੇ ਕਿ ਭਾਰੀ ਧਮਾਕੇ ਦੇ ਨਾਲ ਕੰਧਾਂ ਦੇ ਟੁਕੜੇ ਦੂਰ ਤੱਕ ਖਿਲਰੇ ਹੋਏ ਨੇ ਤੇ ਇਦਾਂ ਦੀ ਚਪੇਟ ਵਿੱਚ ਆਇਆ ਇੱਕ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਹੈ ਤੇ ਘਰ ਦੇ ਅੰਦਰ ਲੱਗੀ ਅੱਗ ਦੇ ਨਾਲ ਇੱਕ ਕੂਲਰ ਵੀ ਬੁਰੀ ਤਰ੍ਹਾਂ ਦੇ ਨਾਲ ਝੁਲਸਿਆ ਦੱਸਿਆ ਜਾ ਰਿਹਾ ਹੈ। Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।